ਜੈ ਗੁਰਦੇਵ ਜੈ ਰਵਿਦਾਸ ਜੈ ਗੁਰਦੇਵ ਜੈ ਰਵਿਦਾਸ ਰਵਿਦਾਸ ਸ਼ਕਤੀ ਅਮਰ ਰਹੇ ਰਵਿਦਾਸ ਸ਼ਕਤੀ ਅਮਰ ਰਹੇ ਰੂੜੀਆਂ ਤੇ ਲੀਨ ਵਾਲੇ ਮੁਰਦਾਬਾਦ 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 ਗੁਰੂ ਸਾਹਿਬ ਨੂੰ ਵੀ ਰੂੜੀਆਂ ਲੀਨ ਵਾਲੇ ਮੁਰਦਾਬਾਦ ਮੁਰਦਾਬਾਦ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਰਵਿਦਾਸ ਜੈ ਪੀਰ ਮੇਰਾ ਨਾਮ ਰਮੇਸ਼ ਪਾਲ ਸਿੰਘ ਆ ਮੈਂ ਰਮਦਾਸੇ ਜਾਤੀ ਦਾ ਸਬੰਧ ਰੱਖਦਾ ਇਸ ਇਹ ਜਿਹੜਾ ਵਿਵਾਦ ਚੱਲਣ ਦਾ ਜੀ ਵੇਖੋ ਜੀ ਅਸੀਂ ਆਹ ਜਿਹੜੀ ਜਗ੍ਹਾ ਨਾਲ ਅਸੀਂ ਕਹਿੰਦੇ ਆਂ ਵੀ ਇਹ ਪੁਰਾਣਾ ਮੰਦਿਰ 10-15 ਸਾਲ ਹੋ ਗਏ ਨੂੰ ਇਸ ਮੰਦਿਰ ਨੂੰ ਚੱਲਦਿਆ ਤੇ ਪੁਰਾਣਿਆਂ ਨੇ ਇੱਥੇ ਨੀਂਹ ਪੱਥਰ ਰੱਖਿਆ ਸੀ ਇਹ ਜਿਹੜੀ ਜਗ੍ਹਾ ਦਾ ਰਜਿਸਟਰੀ ਆ ਨਾ ਉਹ ਵੀ ਗੁਰੂ ਰਵੀਦਾਸ ਦੇ ਨਾਂ ਤੇ ਆ ਜਿੰਦੀ ਜਗ੍ਹਾ ਲਈਏ ਤੇ ਗੁਰਦੀਪ ਗਿਰੀ ਜੀ ਸਾਡੇ ਮਹਾਰਾਜ ਜਿਹੜੇ ਪਠਾਨਕੋਟ ਵਾਲੇ ਆ ਉਹਨਾਂ ਨੇ ਤਾਂ ਨੀਂਹ ਪੱਥਰ ਰੱਖਿਆ ਸੀ ਤੇ ਇਹ ਬੜਾ ਸੋਹਣਾ ਮੰਦਿਰ ਚੱਲਦਾ ਸੀ ਕੁਝ ਸਰਾਹਤੀਆਂ ਸਰਾਂ ਨੇ ਆਣ ਕੇ ਤੇ ਚੋਕ ਦੇ ਵਿੱਚ ਲੈ ਕੇ ਤੇ ਮੰਦਰ ਨੂੰ ਵੀ ਗਾਂ ਫਸਾਂ ਕਰ ਦੂੰ ਕਿਉਂਕਿ ਅਸੀਂ ਆਪਣੇ ਗੁਰੂ ਜੀ ਦੀ ਬੇਦਵੀ ਹੁੰਦੀ ਨਹੀਂ ਵੇਖ ਸਕਦੇ ਕਿਉਂਕਿ ਉਹਨੂੰ ਅਸੀਂ ਰੂੜੀਆਂ ਦੇ ਵਿੱਚ ਉਹਨਾਂ ਦਾ ਨਿਵਾਸ ਨਹੀਂ ਕਰ ਸਕਦੇ ਕਿਉਂਕਿ ਉੱਥੇ ਰੂੜੀਆਂ ਗੋਆ ਕਟਕਟ ਤੇ ਜੇ ਲੋਕੀ ਉੱਥੇ ਸੜਕ ਤੇ ਕੂੜਾ ਛੋੜਦੇ ਆ ਤੇ ਲੋਕੀ ਗਾਲਾਂ ਕੱਢਦੇ ਆ ਇਸ ਕਰਕੇ ਅਸੀਂ ਆਪਣੇ ਮਹਾਰਾਜ ਨੂੰ ਕਿਤੇ ਚੰਗੀ ਸੁੱਚੀ ਵਧੀਆ ਸਾਫ਼ ਜਗ੍ਹਾ ਤੇ ਬਿਰਾਜਮਨ ਕਰਨਾ ਚਾਹੁੰਦੇ ਆ ਇਸ ਲਈ ਅਹੀਂ ਚੌਂ ਨੇ ਆਪੀ ਸਾਡਾ ਜਿਹੜਾ ਮੰਦਿਰ ਵਾ ਇਸੇ ਜਗ੍ਹਾ ਤੇ ਰਵੇ ਕਿ ਕੁਝ ਪਾਇਆ ਮੈਂ ਬਾਹਰਲੇ ਦੇਸਾਂ ਵਾਲੇ ਸਾਰੇ ਵੀਰਪੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਕਮੇਟੀ ਆ ਇਹਨੂੰ ਆਪਣੇ ਤੌਰ ਤੇ ਤੁਸੀਂ ਭੰਗ ਕਰੋ ਤੇ ਨਵੀਂ ਕਮੇਟੀ ਦਾ ਗਠਨ ਕਰੋ ਕਿਉਂਕਿ ਜਿਹੜੀ ਪਹਿਲਾਂ ਕਮੇਟੀ ਸੀ ਉਹਦੇ ਵਿੱਚ ਸਾਡੇ ਰਾਜਪੂਤ ਭਾਈਚਾਰੇ ਦੇ ਸਾਰੇ ਬੰਦੇ ਹੈਗੇ ਤੇ ਇਸ ਕਰਕੇ ਮੈਂ ਕਹਿੰਦਾ ਵੀ ਸਾਰੀ ਕੋਮਾ ਨੂੰ ਵਿੱਚ ਲੈ ਕੇ ਤੇ ਆਪਾਂ ਇਸ ਕਮੇਟੀ ਦਾ ਨਵੀਂ ਕਮੇਟੀ ਦਾ ਗਠਨ ਕਰੀਏ ਉਹਨਾਂ ਦੀ ਰਹਿਣ ਨਿਮਾਈ ਹੈ ਇਹ ਮੰਦਿਰ ਦੀ ਸਾਰੀ ਚੰਗੀ ਤਰੀਕੇ ਨਾਲ ਹੋ ਸਕੇ ਜਿਹਦੇ ਵਿੱਚ ਇੱਕ ਮੈਂ ਬੇਨਤੀ ਕਰਾਂਗਾ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੂੰ ਕਿ ਜੇ ਉਹਨਾਂ ਕੋ ਕਿਤੇ ਪਿੰਡ ਦੇ ਨਾਂ ਲੱਗਦੀ ਜਗ੍ਹਾ ਹੋਵੇ ਤੇ ਉਹ ਸਾਨੂੰ ਦੇ ਸਕਦੇ ਆ ਜਿਹੜਾ ਪੈਸਾ ਅਸੀਂ ਹੋਰ ਪਹਿਲੀ ਲੈਣ ਵਾਸਤੇ ਕਿਉਂਕਿ ਸਾਨੂੰ 5-7 ਮਰਲੇ ਇੱਥੇ ਵੀ ਜਗ੍ਹਾ ਮਿਲਦੀ ਆ ਤੇ ਅਸੀਂ ਮੁੱਲ ਇਸ ਮੰਦਿਰ ਦੇ ਨਾਂ ਲੱਗਦੇ ਆ ਅਸੀਂ ਮੁੱਲ ਲੈ ਸਕਦੇ ਆ ਪਹਿਲੇ ਕਹਿੰਦਾ ਜਿਹੜਾ ਪੈ ਆਹੀਂ ਇੱਥੇ ਖਰਚ ਕਰਨਾ ਪਹਿਲੀ ਲੈਣ ਵਾਸਤੇ ਜੇ ਸਰਪੰਚ ਸਾਹਿਬ ਨੂੰ ਬੇਨਤੀ ਆ ਵੀ ਉਹ ਸਾਨੂੰ ਕਿਤੇ ਲਾਗੇ ਪਿੰਡ ਦੇ ਨਾਲ ਲੱਗਦਾ ਥਾਂ ਹੋਵੇ ਪੰਚਾਇਤ ਦਾ ਉਹ ਸਾਨੂੰ ਦੇਵੇ ਤੇ ਉੱਥੇ ਅਸੀਂ ਜਿਹੜੀ ਮੰਦਰ ਦੀ ਆ ਸਾਰੀ ਇਹੋ ਪੈ ਉੱਥੇ ਮੰਦਰ ਦੀ ਸਾਰੀ ਵਾਸਤੇ ਲਾਈਏ ਤੇ ਨਵੇਂ ਪਤਵੰਦੇ ਸੱਜਣ ਵੈਸ ਨੂੰ ਬਿਲਕੁਲ ਸੁਧ ਮੁੰਡੇ ਹੋਣ ਤੇ ਜਿਹੜੀ ਕਮੇਟੀ ਬਣੇ ਰਹਿਣ ਉਹਨਾਂ ਦੀ ਰਹਿਨਮਾਈ ਇਹਤ ਹਰ ਜਾਤ ਦਾ ਆਦਮੀ ਇੱਕ ਇੱਕ ਪਾਵਾਂਗੇ ਜਿਹੜਾ ਕਿ ਉਸ ਮੰਦਿਰ ਦੀ ਕਮੇਟੀ ਤੇ ਕੰਟਰੋਲ ਕਰੇਗਾ ਖਜ਼ਾਨਚੀ ਬਣਾਵਾਂਗੇ ਜਿਹੜਾ ਪੈਸਾ ਆਪਣੇ ਹੱਥੀ ਲਾਏਗਾ ਤੇ ਉਹਨੂੰ ਜਿਹੜਾ ਮਰਜ਼ੀ ਪੁੱਛ ਸਕਦਾ ਵੀ ਤੂੰ ਇਹ ਪੈਸਾ ਕਿੰਨਾ ਆਇਆ ਕਿੰਨਾ ਗਿਆ ਕਿਉਂਕਿ ਉਹ ਖਾਤਾ ਜਿਹੜਾ ਵਾ ਰਵੀਦਾਸ ਦੇ ਨਾਂ ਤੇ ਖੁੱਲਿਆ ਜਾਏਗਾ ਉਹਦੇ ਵਿੱਚ ਪੈਸੇ ਜਾਵਾਂ ਹੋਣਗੇ ਉਹਦੇ ਵਿੱਚ ਸਾਰਾ ਜਿਹੜਾ ਸਿਸਟਮ ਚੱਲੇਗਾ ਸਿਸਟਮ ਨਾਲ ਕੰਮ ਚੱਲੇਗਾ ਸਾਡੇ ਪਿੰਡ ਦੇ ਕੁਝ ਸੂਝਵਾਨ ਆਦਮੀ ਜਿਹੜੇ ਹਨ ਉਹ ਲੜਾਈ ਮਕਾਉਣਾ ਚਾਹੁੰਦੇ ਆ ਵੀ ਤੁਸੀਂ ਇਸ ਲੜਾਈ ਦੇ ਵਿੱਚੋਂ ਪਿੰਡ ਨੂੰ ਖਤਮ ਕਰੋ ਦੋ ਧੜਿਆਂ ਚ ਨਾਂ ਵੰਡਿਆ ਜਾਵੇ ਇਸ ਲਈ ਸਾਡੇ ਇੱਥੇ ਬਲਦੇਵ ਸਿੰਘ ਆਰਤੀ ਸਾਹਿਬ ਨਾਲੇ ਠਾਨੇਦਾਰ ਸਾਹਿਬ ਆ ਉਹ ਕਹਿੰਦੇ ਵੀ ਮੈਂ 5 ਲੱਖ ਰੁਪਇਆ ਪਿੰਡ ਦੀ ਲੜਾਈ ਖਤਮ ਹੁੰਦੀ ਆ ਤਾਂ ਮੈਂ ਮੰਦਰ ਦੀ ਸਾਰੀ ਵਾਸਤੇ ਦੇਣ ਨੂੰ ਤਿਆਰ ਆ ਮੈਂ ਕਹਿੰਦਾ ਜਿੱਥੋਂ ਮਰਜੀ ਲਿਆ ਕੇ ਦਵਾਂ ਹੋਰ ਵੇਖੋ ਜੀ ਕੁਲਦੀਪ ਸਿੰਘ ਠਾਨੇਦਾਰ ਆ ਉਹ ਲੱਖ ਦੇਣ ਨੂੰ ਤਿਆਰ ਆ ਅਮੀਰ ਸਿੰਘ ਕੈਪਟਨ ਆ ਡਿਪੈਂਡ ਦਾ ਲੱਖ ਰੁਪਇਆ ਦੋ ਸਾਰਾ ਪਿੰਡ ਜੀ ਪਿੰਡ ਵੱਲੋਂ ਸਾਥ ਮਿਲਿਆ ਸਾਰੇ ਪਿੰਡ ਵੱਲੋਂ ਪੰਚਾਇਤ ਵੱਲੋਂ ਪੰਚਾਇਤ ਵੀ ਕਹਿੰਦੀ ਵੀ ਜਿੰਨਾ ਕਿ ਸਾਡਾ ਸਹਿਯੋਗ ਹੋਏਗਾ ਅਸੀਂ ਸਹਿਯੋਗ ਦੇਾਂਗੇ ਇਸ ਮੰਦਰ ਬਣਾਉਣ ਦੇ ਵਿੱਚ ਤੇ ਪਿੰਡ ਦੋ ਢੜਿਆਂ ਜਣਾ ਵੰਡਿਆ ਜਾਵੇ ਕਿਉਂਕਿ ਦੋਵਾਂ ਢੜਿਆਂ ਦੇ ਵਿੱਚ ਪਿੰਡ ਵੰਡਣ ਦੇ ਨਾਲ ਪਿੰਡ ਦੀ ਜਿਹੜਾ ਅਨੁਸ਼ੀਸ਼ਤਾ ਜਿਹੜਾ ਪਿੰਡ ਦਾ ਮਾਹੌਲ ਹੈ ਨਾ ਉਹ ਖਰਾਬ ਹੁੰਦਾ ਪਿੰਡ ਦਾ ਮਾ올 ਖਰਾਬ ਹੋਣ ਦੇ ਨਾਲ ਛੋਟੇ ਇਹ ਜਿਹੜੀ ਲੜਾਈ ਹੈ ਨਾ ਫਿਰ ਛੋਟੇ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਅਸਰ ਕਰ ਜਾਂਦੀ ਹੈ ਭਾਜੀ ਸਾਡੀ ਮੰਗ ਹੈ ਪੀ ਜਿਹੜਾ ਪੁਰਾਣਾ ਮੰਦਰ ਵਾ ਉਹਦੇ ਉੱਤੇ ਅਸੀਂ ਡਵੈਲਪਮੈਂਟ ਕਰੀਏ ਤੇ ਉਹਦੇ ਉੱਤੇ ਜਿੰਨਾ ਵੀ ਹੈਗਾ ਅਸੀਂ ਪੈਸਾ ਲਾਉਣ ਨੂੰ ਤਿਆਰ ਆ ਤੇ ਇਹ ਜਿਹੜੀ ਪੁਰਾਣੀ ਕਮੇਟੀ ਐ ਇਹਨੂੰ ਭੰਗ ਕਰਕੇ ਅਸੀਂ ਜਿੰਨੇ ਵੀ ਬਾਹਰ ਦੇ ਸੱਜਣ ਐ ਦਾਨੀ ਸੱਜਣ ਐ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ ਉਹਨਾਂ ਤੱਕ ਮੈਸੇਜ ਮੇਰਾ ਪਹੁੰਚਦਾ ਹੋਵੇ ਵੀ ਇਹ ਕਮੇਟੀ ਨੂੰ ਭੰਗ ਕੀਤਾ ਜਾਵੇ ਪਿੰਡ ਵਿੱਚ ਪਿੰਡ ਨੂੰ ਇਹਨਾਂ ਦੋ ਟੜਿਆਂ 'ਚ ਵੰਡ ਦਿੱਤਾ ਨਾ ਕਿ ਅਸੀਂ ਚਾਹੁੰਦੇ ਆ ਵੀ ਪਿੰਡ 'ਚ ਸੁੱਖ ਸ਼ਾਂਤੀ ਤੇ ਚੰਗਾ ਮਾਹੌਲ ਬਣਿਆ ਰਹੇ ਤੇ ਪੁਰਾਣਾ ਮੰਦਰ ਐ ਇੱਥੇ ਸਾਹਮਣੇ ਕੋਠੀ ਆ ਗਈ ਆ ਨਹੀਂ ਤੇ ਮੈਂ ਤੁਹਾਨੂੰ ਸਾਡਾ ਗੁਰਦਰਾ ਸਾਹਿਬ ਘਰ ਦੇ ਨਾਲ ਤੁਸੀਂ ਜ਼ੂਮ ਕਰਕੇ ਵੇਖਦੇ ਕਿ 5 ਮਰਲਿਆਂ 'ਚ ਜਗ੍ਹਾ ਬਣੀ ਆ ਥੱਲੇ ਹਾਲ ਉੱਤੇ ਮਹਾਰਾਜ ਬਰਾਜਬਾਨ ਉੱਤੇ ਗੁੰਮਟ ਬਣਿਆ ਵਾ ਕਦੇ ਅਜੇ ਤੱਕ ਥੱਲੇ ਲੰਗਰ ਹਾਲ ਭਰਿਆ ਹੀ ਨਹੀਂ 5 ਮਰਲਿਆਂ ਦੇ ਵਿੱਚ ਥੱਲੇ ਹਾਲ ਬਣਾਇਆ ਅਜੇ ਤੱਕ ਨਹੀਂ ਭਰਿਆ ਹੋ ਨਾ ਉੱਤੇ ਸੰਤਨਾਂ ਭਰਿਆ ਜਿੱਥੇ ਮਹਾਰਾਜ ਜੀ ਪ੍ਰਕਾਸ਼ ਹਨ ਨਾ ਉਹ ਭਰਿਆ ਵਾ ਤੇ ਇਹੋ ਥਾਂ ਨੂੰ ਅਸੀਂ ਸਾਫ਼ ਸੁਥਰਾ ਕਰਕੇ ਤੇ ਹਾਲ ਬਣਾ ਕੇ ਮਹਾਰਾਜ ਦਾ ਜਿਹੜਾ ਸਰੂਪ ਆ ਉੱਤੇ ਲੈ ਜੀਏ ਗੁਰਦੁਆਰਾ ਸਾਹਿਬ ਇੱਥੇ ਵਧੀਆ ਬਣ ਸਕਦਾ ਸਾਡਾ ਕੋਈ ਲੜਾਈਆਂ ਸਾਰੀਆਂ ਖਤਮ ਹੋ ਜਾਂਦੀ ਜਾਵਾਂ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭੈਣ ਭਰਾਵਾਂ ਨੂੰ ਵੀ ਇਸ ਕੰਮ ਵਿੱਚ ਸਾਡਾ ਸਹਿਯੋਗ ਦਿਓ ਜੋ ਛੱਜੇ ਖੱਬੇ ਪਾਰਟੀਆਂ ਵਾ ਜੋ ਸਾਡੇ ਲੀਡਰ ਆ ਜੋ ਵੀ ਹੈ ਬਾਲ ਦੇਸ਼ਾਂ ਚ ਬੈਠੇ ਤੇ ਚੰਗੇ ਤੋਂ ਚੰਗਾ ਸੂਝਵਾਨ ਆਦਮੀ ਬੈਠੇ ਉਹਨਾਂ ਨੂੰ ਕਹਿਣਾ ਵੀ ਇਸ ਸਾਡੇ ਪਿੰਡ ਦੀ ਲੜਾਈ ਨੂੰ ਖਤਮ ਕੀਤਾ ਜਾਵੇ ਜਿੱਥੇ ਪਹਿਲਾ ਮੰਦਿਰ ਉੱਥੇ ਹੀ ਬਣਾਇਆ ਜਾਵੇ ਤੇ ਕੋਈ ਕਿਉਂਕਿ ਉਹ ਜਿਹੜੀ ਜਗ੍ਹਾ ਪੰਚਾਇਤ ਦੀ ਜਗ੍ਹਾ ਤੇ ਕੋਈ ਕੀ ਅਜੇ ਤੱਕ ਸਾਰੀ ਨਹੀਂ ਹੋ ਸਕਦੀ ਤੇ ਉਹ ਉਹਨਾਂ ਨੂੰ ਵੀ ਪਤਾ ਵੀ ਨਹੀਂ ਹੋ ਸਕਦੀ ਮੇਰਾ ਪਿੰਡ ਭਾਗੋਗਾ ਮੈਂ ਨਾਮ ਮੇਰਾ ਨਿਰਮਲ ਸਿੰਘਾ ਜੀ ਅਸੀਂ ਵੀ ਅਰਬੀ ਦਾਸੀ ਜਤਰਾ ਨਾਲ ਸੰਬੰਧ ਰੱਖਦੇ ਆ ਜੀ ਇਹ ਜਿਹੜਾ ਮੰਦਰ ਪਹਿਲਾਂ ਤੋਂ ਬਣਿਆ ਹੋਇਆ ਪੰਜ ਤੋਂ 15 ਸਾਲ ਪਹਿਲੇ ਠੀਕ ਹੈ ਜੀ ਇਹਨਾਂ ਦੇ ਇਹ ਮੰਦਰ ਦੇ ਇੱਥੇ ਜਿਹਨਾਂ ਨੇ ਸੈੱਡ ਬਣਾਉਣ ਵਾਸਤੇ ਸਾਡੇ ਕੋਲ ਗ੍ਰਹੀ ਲਈ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਰਾਤ ਉੱਥੇ ਜਾਣ ਕੇ ਸਾਨੂੰ ਇਹਨਾਂ ਨੇ ਪੁੱਛਿਆ ਪਹਿਲੇ ਵੀ ਤੁਸੀਂ ਗੜੀਆਂ ਚਾਹੀ ਮੰਦਰ ਬਣਾਉਣਾ ਤੇ ਤੁਸੀਂ ਸ਼ਮਤੋਕ ਨਹੀਂ ਅਹੀਂ ਆਖਿਆ ਪਿਆਹੀਂ ਨਹੀਂ ਸੰਤ ਠੀਕ ਆ ਜੀ ਉਹ ਤੋਂ ਬਾਅਦ ਇਹਨਾਂ ਨੇ ਕੀ ਕਿਹਾ ਕਿ ਰਾਤ ਉਥੇ ਨੀਸਾਨ ਸਾਹਿਬ ਗੜਤਾ ਰੂੜੀਆਂ ਦੇ ਵਿੱਚ ਠੀਕ ਆ ਉਹਨ ਗੜਿਆਂ ਵਾਸਤੇ ਜਿਆਦਾ ਮਿਲਦੀ ਗੋਆ ਲਾਣ ਵਾਸਤੇ ਜੀ ਅਹੀਂ ਗੋਆ ਕਿਤੇ ਜਾਈ ਅਹੀਂ ਆਵਾਖਿਆ ਵੀ ਅਹੀਂ ਆਪਣੇ ਘਰੇ ਨਹੀਂ ਦੇਣੇ ਕਿਉਂਕਿ ਅਹੀਂ ਉਥੇ ਰੂੜਾ ਕਰਕਰ ਸੁੱਟਨੇ ਆ ਜੀ ਉਹ ਜੋ ਮਿਲਦੇ ਹੀ ਰੂੜੇ ਕਰੋ ਹਾਂਜੀ ਪਹਿਲਾ ਜਿਹੜਾ ਮੰਦਿਰ ਆ ਉਹ ਉਹਨੂੰ ਮਤਲਬ ਡਿਵੈਲਪਮੈਂਟ ਕਰਨ ਦੀ ਸੀਗਾ ਉਹਨਾਂ ਵਾਸਤੇ ਬਣਾ ਰਹੇ ਆ ਡਿਵੈਲਪਮੈਂਟ ਕਰਦੀ ਕਿ ਇਹ ਸਾਰੀ ਰਾਜਨੀਤੀ ਚੱਲ ਰਹੀ ਸੀ ਸਾਡੇ ਪਿੰਡ 'ਚ ਜੀ ਇਹ ਘੱਟੋ ਘੱਟ ਵੀ ਜੀ ਸਰ 15 ਸਾਲ ਤੋਂ ਪ੍ਰਾਨ ਮੰਦਿਰਾਂ ਜੀ ਹਾਂ ਜੀ ਇੱਥੇ ਜਿਹੜੀ ਹੈ ਜੋ ਵੀ ਮੰਨਤਾ ਜਿਹੜੀ ਇੱਥੇ ਹੋ ਰਹੀ ਸਾਰੀ ਉਹ ਹਾਂ ਜੀ ਪਹਿਲੇ ਇੱਥੇ ਹੋ ਰਹੀ ਸੀ ਹਾਂ ਜੀ ਇੱਥੇ ਹਰ ਸਾਲ ਲੰਗਰ ਲੱਗਦਾ ਇਹ ਰਵੀ দাশ ਜੀ ਬਾਬਾ ਜੀ ਦਾ ਇਹਨੂੰ ਮੰਦਿਰ ਨੂੰ ਬਣਾਇਆ ਜੇ ਵਧੀਆ ਕਰਕੇ ਤੇ ਫਿਰ ਸਾਰਾ ਹੀ ਇਹੋ ਕਹਿੰਦੇ ਆ ਕਿ ਐਸੇ ਮੰਦਿਰ ਨੂੰ ਇਹਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ ਠੀਕ ਹੈ ਜੀ ਹਾਂ ਜੀ ਕੋ ਕਮੇਟੀ ਬਣੀ ਦੀ ਕੋਈ ਜਿਹੜਾ ਉਹ ਕਮੇਟੀ ਸਰ ਪਹਿਲੇ ਜਦੋਂ ਨਵਾਂ ਨਵਾਂ ਇਹ ਮੰਦਿਰ ਬਣਿਆ ਸੀ ਉਦੋਂ ਸਾਡੇ ਡੈਡੀ ਹੋਣਾਂ ਦੇ ਆਪਣੇ ਇਸ ਸਾਈ ਦਾਸ ਆਪਣੇ ਰਾਜਪੂਤ ਠੀਕ ਹੈ ਜੀ ਇੱਕ ਬਲਬੀਰ ਚੰਦ ਥੂੜਾ RAM ਠੀਕ ਹੈ ਜੀ ਇੱਕ ਬਲਵੰਤ ਸਿੰਘ ਠੀਕ ਹੈ ਜੀ ਉਹ ਸਾਰੀ ਰਾਜਪੂਤਾਂ ਦੀ ਤੇ ਹੜੀ ਜਨਾਂ ਦੀ ਇਕੱਠੀ ਕਮੇਟੀ ਬਣੀ ਦੀ ਸੀ ਉਸ ਤੋਂ ਬਾਅਦ ਇਹਨਾਂ ਨੇ ਉਹ ਜਦੋਂ ਬਜ਼ੁਰਗ ਪੂਰੇ ਹੋ ਗਏ ਉਹਨਾਂ ਤੋਂ ਬਾਅਦ ਇਹਨਾਂ ਨੇ ਆਪਣੀ ਇੱਕ ਕਮੇਟੀ ਬਣਾਈ ਦੀ ਹੈ ਨਾ ਹਾਨੂੰ ਇਹਨਾਂ ਨੇ ਕਦੇ ਕਮੇਟੀ ਵਾਲਾ ਦੱਸਿਆ ਤੇ ਅਸੀਂ ਇਹੋ ਮੰਗ ਕਰਦੇ ਕਿ ਇਹਨਾਂ ਦੀ ਕਮੇਟੀ ਜਿਹੜੀ ਆ ਉਹ ਭੰਗ ਕਰ ਕੀਤੀ ਜਾਵੇ ਤੇ ਕਮੇਟੀ ਵੀ ਨਵੀਂ ਬੰਦਲ ਬਣ ਜਾਈ ਹਾਂਜੀ ਅਸੀਂ ਤੇ ਅਸੀਂ ਮੰਨ ਕਰਨੇ ਕਿ ਜਿਹੜਾ ਸਾਡਾ ਰੂੜੀ ਵਾਲਾ ਜਗ੍ਹਾ ਜਿਹੜੀ ਆ ਦਬਾਣਾ ਚਾਹੁੰਦੇ ਆ ਮਤਲਬ ਕਿ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ ਉਹ ਸਾਨੂੰ ਦਵਾਈ ਜਾਏ ਕਿਉਂਕਿ ਅਸੀਂ ਰੂੜੀ ਉੱਥੇ ਛੱਡਨੀ ਆ ਬਾਕੀ ਮੰਦਰ ਅਸੀਂ ਤੇ ਕਹਿੰਦੇ ਆ ਕਿ ਇਹੋ ਡਵੈਲਪ ਕਰੋ ਜੇ ਨਹੀਂ ਹੈ ਕਰਨਾ ਚਾਹੁੰਦੇ ਇੱਥੇ ਮਤਲਬ ਕਿ ਅਸੀਂ ਉਹ ਦਬਾਤੇ ਅਸੀਂ ਫੰਡ ਦਿੰਨੇ ਆ ਏਐਸਆਈ ਬਲਦੇਵ ਸਿੰਘ ਉਹ ਕਹਿੰਦਾ ਕਿ ਮੈਂ ਲੱਖ ਰੁਪਏ ਦੇ ਦੇਣਾ ਠੀਕ ਆ ਜੀ ਏਐਸਆਈ ਕੁਲਦੀਪ ਸਿੰਘ ਮੈਂ ਆਪਣੇ ਤੌਰ ਤੇ ਸਾਰੇ ਦੇਣ ਹਾਂਜੀ ਦੇਰ ਕੇ ਬਾਕੀ ਪੰਚਾਇਤ ਪੂਰਾ ਸਹਿਯੋਗ ਦੇ ਰਹੀ ਆ ਸਰਪੰਚ ਸਾਹਿਬ ਇਹ ਵੀ ਕਹਿ ਰਿਹਾ ਕਿ ਜੇ ਨਹੀਂ ਤੇ ਮੈਂ ਪੰਚਾਇਤੀ ਜ ਹਾਂਜੀ ਹਾਂਜੀ ਮਤਿਉਰਦੇਵ ਜੈ ਰਵਿਦਾਸ ਪਾਜੀ ਮੰਦਿਰ ਇੱਥੇ ਹੋਣਾ ਚਾਹੀਦਾ ਸ਼ੁਰੂ ਤੋਂ ਇੱਥੇ ਇੱਥੇ ਹੋਣਾ ਚਾਹੀਦਾ ਮੰਦਿਰ ਹਾਂਜੀ ਇੱਥੇ ਮੰਦਿਰ ਹੋਣਾ ਚਾਹੀਦਾ ਉਹ ਤੇ ਇੱਦਾਂ ਹੀ ਆ ਸਾਡੇ ਪਿੰਡ ਆ ਭਾਗਵਾ ਮੇਰਾ ਨਾਮ ਸੰਤੋਸ਼ ਕਿੰਨੀ ਕੀ ਦੇਰ ਹੋ ਗਿਆ ਇੱਥੇ ਇਸ ਜਗ੍ਹਾ ਤੇ ਮੰਦਿਰ ਜਿਹੜਾ ਪੁਰਾਣਾ ਮੰਦਿਰ 15 ਸਾਲ ਜੀ ਤੇ ਆਂਦੇ ਰਹੇ ਝੰਝ ਘਰ 10 ਸਾਲ ਉੱਥੇ ਹੋਇਆ ਝੰਝ ਘਰ ਤੁਸੀਂ ਇੱਥੇ ਆਂਦੇ ਰਹੇ ਸ਼ੁਰੂ ਤੋਂ ਹਾਂ ਹਾਂਜੀ ਸ਼ੁਰੂ ਤੋਂ ਹੀ ਮੈਂ ਨਾਮ ਦੰਦੇ ਦਾ ਸੇਵਾ ਲਈ ਦੀ ਡੇਰੇ ਜਾਂਦੀ ਆ ਮੈਂ ਆਪਣੇ ਇੱਥੇ ਭਵਨ ਜੀ ਵੀ ਜਾਂਦੀ ਸੇਵਾ ਤੇ ਭੰਡਾਰੇ ਵੀ ਜਾਂਦੀ ਸੰਗਰਾਂਦ ਵੀ ਜਾਂਦੀ ਆ ਸੇਵਾ ਤੇ ਜਾਂਦੀ ਆ ਇੱਥੇ ਵੀ ਸੇਵਾ ਮੇਰੀ ਭਵਨ ਜੀ ਵੀ ਸੇਵਾ ਆ ਤੇ ਸੰਗਰਾਂਦ ਭੰਡਾਰੇ ਤੇ ਵੀ ਜਾਣਾ ਹਾਂਜੀ ਪੰਡਾਲ ਦੀ ਸੇਵਾ ਲਈ ਹਾਂਜੀ ਸ਼ੁਰੂ ਤੋਂ ਇੱਥੇ ਭਾਜੀ ਸ਼ੁਰੂ ਤੋਂ ਇੱਥੇ ਮਹਾਰਾਜ ਕਿੰਨੀ ਵਾਰੀ ਆਏ ਆ ਆਣਾ ਇੱਥੇ ਮਹਾਰਾਜ ਨੇ ਤੇ ਆ ਤੱਕੇ ਨਾ ਉਧਰ ਲੈ ਗਏ ਸਾਨੂੰ ਹਾਂ ਮਹਾਰਾਜ ਹਾਂਜੀ ਇੱਥੇ ਆਏ ਮਹਾਰਾਜ ਹਾਂਜੀ ਹਾਂਜੀ ਸਾਡੀ ਇਹ ਕਿੱਥੇ ਹੋਣਾ ਚਾਹੀਦਾ ਬਸ ਸਾਡੀ ਇਹ ਮੰਗ ਹੈ ਹਾਂਜੀ ਪ੍ਰਾਣ ਖੁੱਲਣਾ ਚਾਹੀਦਾ ਪਾਜੀ ਇਹ ਬੜੇ ਹੋਰ ਹਸਾਬ ਦੇ ਆ ਤੇ ਅਸੀਂ ਮਾਲਕਾਂ ਦੇ ਪਾਸੇ ਲੱਗੇ ਸਾਨੂੰ ਬੇਰ ਤੇਰ ਨੇ ਆਂਦੀ ਨਾ ਸਾਨੂੰ ਗੱਲਾਂ ਆਂਦੀ ਨਾ ਇਹ ਕਿ ਦੀ ਮਾੜੀ ਚੰਗੀ ਕਰਨੇ ਆ ਅਸੀਂ ਮਾਲਕਾਂ ਦੇ ਪਾਸੇ ਲੱਗੇ ਮਾਲਕਾਂ ਪਾਸੇ ਰਹਿਣਾ ਅਣ ਪੁੱਛ ਲੋ ਸਾਰੀ ਬੀਬੀਆਂ ਸਾਰੇ ਪੁੱਛ ਲੋ ਕਿ ਕਿਦਾਂ ਦਾ ਸਾਡਾ ਪਾਸ ਸੁਭਾਅ ਆ ਹਾਂਜੀ ਇੱਥੇ ਹੋਣਾ ਚਾਹੀਦਾ ਬਸ ਸਾਡੀ ਇਹੋ ਮਿਹਰਬਾਨੀਆਂ ਪਾਜੀ ਇੱਥੇ ਹੋਣਾ ਚਾਹੀਦਾ ਹਾਂਜੀ ਜਿੱਥੇ ਆਏਗਾ ਇੱਥੇ ਰਹਿਣਾ ਚਾਹਤੇ ਮੰਦਰ ਹਾਂਜੀ ਸਾਡੀ ਨਾਮ ਦੱਸੋ ਪਿੰਡ ਦਾ ਨਾਮ ਦੱਸੋ ਸੋਨੀਆਂ ਦੇ ਪਿੰਡ ਪੱਗ ਕਵਾ ਜਿਹੜੇ ਮੰਦਰ ਲੈ ਕੇ ਗੁਵਾਚ ਚੱਲ ਰਿਹਾ ਕਿ ਮੰਦਰ ਇੱਥੇ ਹੋਣਾ ਚਾਹੀਦਾ ਹੈ ਇਹ ਮੰਦਰ ਇੱਥੇ ਹੋਣਾ ਚਾਹੀਦਾ ਹੈ ਆਈ ਸਾਰੀ ਸੰਗਤ ਕਹਿੰਦੀ ਆ ਵੀ ਇਹ ਪੁਰਾਣਾ ਮੰਦਰ ਹੈਗਾ ਪੁਰਾਣਾ ਮੰਦਰ ਖੁੱਲਣਾ ਚਾਹੀਦਾ ਹੈ ਤੇ ਸੰਗਤ ਬਹੁਤ ਖੁਸ਼ੀ ਨਾਲ ਵੀ ਇੱਥੇ ਆਣਾ ਚਾਹੁੰਦੀ ਆ ਵੀ ਕਹਿੰਦੇ ਪਿਆ ਇਹ ਮੰਦਰ ਖੁੱਲਣਾ ਚਾਹੀਦਾ ਹੈ ਕਿੰਨੀ ਦੇਰ ਹੋ ਗਿਆ ਇਸ ਮੰਦਰ ਨੂੰ 10 ਸਾਲ 12 ਸਾਲ ਹੋਈ ਗਿਆ ਤੇ 10 12 ਸਾਲ ਹੋਈ ਗਿਆ ਇੱਥੇ ਹੀ ਬੰਦ ਹਾਂਜੀ ਇੱਥੇ ਹੀ ਪਹਿਲਾਂ ਸੰਗਤ ਆਂਦੀ ਸੀ ਜੰਜਕਰ ਦੇ ਵਿੱਚ ਉੱਥੇ ਕਾਫੀ ਸਿਰ 10 ਸਾਲ ਉੱਥੇ ਰਹਿ ਆ ਗਿਆ ਉਸ ਤੋਂ ਬਾਅਦ ਇਹ ਇੱਥੇ ਬਣਾਇਆ ਹੈਗਾ ਮੰਦਿਰ ਹਾਂਜੀ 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 ਇੱਥੇ ਦੋ ਦੋ ਤਿੰਨ ਵਾਰੀ ਆਏ ਮਾਰੇ ਹੁਣ ਕੀ ਸਮੱਸਿਆ ਕੀ ਆ ਰਹੀ ਕਿ ਬਾਹਰ ਲੈ ਕੇ ਮੰਦਿਰ ਕੀ ਸਮੱਸਿਆ ਆ ਰਹੀ ਸਮੱਸਿਆ ਇਹ ਆ ਕਿ ਉਹ ਇਹਨਾਂ ਬਾਹਰ ਲੈ ਗਿਆ ਠੇਰਾ ਵਿੱਚ ਮੰਦਿਰ ਉੱਥੇ ਕਹਿੰਦੇ ਸੀ ਮੰਦਿਰ ਬਣਾਉਣਾ ਚਾਹੁੰਦੇ ਆ ਆਹੀ ਕਹਿੰਨੇ ਆ ਕਿ ਸਾਡਾ ਮੰਦਿਰ ਆਹੀ ਖੁੱਲਣਾ ਚਾਹੀਦਾ ਹੈ ਜਾਂ ਪੁਰਾਣਾ ਹੀ ਇਹ ਪੁਰਾਣਾ ਹਾਂਜੀ ਸਾਰੇ ਪਿੰਡ ਸੰਗਰ ਦੇ ਆਂਦੇ ਨੇ ਹਾਂਜੀ ਇੱਥੇ ਆਂਦੇ ਨੇ ਖੁੱਲਣਾ ਚਾਹੀਦਾ ਹੈ ਸਰਪੰਚ ਸਾਹਿਬ ਨਾਲ ਇੱਕ ਇੱਕ ਗੱਲ ਨਹੀਂ ਕਿਸੇ ਹੋਰ ਨੂੰ ਖੋਲਣ ਬਾਰੇ ਹਾਂਜੀ ਇੱਕ ਵਾਰੀ ਹੋਈ ਉਹਨਾਂ ਨੇ ਖੋਲ ਲਿਆ ਸੀ ਹੈਗਾ ਸੀ ਪਰ ਨਹੀਂ ਉਹ ਬਾਹਰ ਲੱਗੇ ਇਹੜਾ ਪੁਰਾਣਾ ਮੰਦਿਰ ਆ ਇਹ ਤੇ ਮਿਰਜਾ ਚ 15 ਸਾਲ ਤੋਂ ਪਹਿਲਾਂ ਦਾ ਬਣਿਆ ਹੋਇਆ 15 ਸਾਲ ਤੋਂ ਲਗਭਗ ਚੱਲਦਾ ਆਉਂਦਿਆ ਤੇ ਇੱਥੇ ਵਧੀਆ ਪ੍ਰੋਗਰਾਮ ਹੁੰਦੇ ਹੀਗਾ ਇੱਥੇ ਬਾਬਾ ਗਰੀਜੀ ਨੇ ਵੀ ਆ ਕੇ ਉਦਘਾਟਨ ਕੀਤਾ ਸਨ ਤਈ ਦੇ ਵਿੱਚ ਕਿੰਨਾ ਇਸ ਤੋਂ ਪਹਿਲਾਂ ਹੋਇਆ ਇਹ ਮੰਦਿਰ ਦੇ ਨਾਲ ਸਾਰੇ ਲੋਕਾਂ ਦੀ ਜਿਹੜੀ ਆਸਥਾ ਉਹ ਜੁੜੀ ਹੋਈ ਆ ਇੱਥੇ ਉਹਨਾਂ ਨੂੰ ਲੱਗਦਾ ਵੀ ਜਿਸ ਤਰ੍ਹਾਂ ਇਹ ਇੱਕ ਬੜਾ ਵਧੀਆ ਧਰਮ ਸਥਾਨ ਸਾਡਾ ਬਣਿਆ ਜਿਹੜੀ ਗੁਰੂ ਸਾਹਿਬਾਂ ਦੇ ਨਾਂ ਤੇ ਰਜਿਸਟਰੀ ਆ ਥਾਂ ਦੀ ਗੁਰੂ ਸਾਹਿਬਾਂ ਦੇ ਨਾਂ ਤੇ ਇੱਥੇ ਗਰਾਂਡਾ ਵੀ ਆਈਆਂ ਨੇ ਤੇ ਸਾਰਾ ਹੀ ਲੋਕਾਂ ਦਾ ਵੀ ਸਹਿਯੋਗ ਹੀਗਾ ਸਾਰੀ ਸੰਗਤ ਨੇ ਪਿੰਡ ਦੀ ਨੇ ਸਾਰੇ ਜਿੰਨੇ ਵੀ ਭਾਈਚਾਰੇ ਹੀਗਾ ਸਾਰੇ ਗ੍ਰਹੀ ਦਿੱਤੀ ਸੀ ਇਹਦੇ ਵਿੱਚ ਇੱਕ ਸਾਂਝਾ ਗੁਰਦੁਆਰਾ ਬਣਿਆ ਹੋਇਆ ਇੱਕ ਕਾਫੀ ਹੁਣ ਕੀ ਸਮੱਸਿਆ ਆ ਰਹੀ ਹੈ ਕਿ ਬਾਹਰ ਕੰਦੇ ਲੈ ਗਏ ਤੇ ਜਾ ਕੇ ਉਥੇ ਪੰਚਾਇਤੀ ਗੜਿਆਂ ਦੇ ਵਿੱਚ ਉਹਨਾਂ ਨੇ ਨਾ ਮੰਦਿਰ ਬਣਾਉਣਾ ਚਾਲੂ ਕਰ ਦਿੱਤਾ ਮੰਦਿਰ ਨਹੀਂ ਮਤਲਬ ਖੋਖੇ ਰੱਖਣੇ ਚਾਲੂ ਕਰ ਦਿੱਤੇ ਉਹਦੇ ਖੋਖੇ ਆ ਜਦੋਂ ਖੋਖੇ ਰੱਖਣੇ ਚਾਲੂ ਕੀਤੇ ਤੇ ਉਦੋਂ ਮੈਂ ਸਰਪੰਚ ਨਹੀਂ ਬਣਿਆ ਹੋਇਆ ਮੇਰੇ ਤੋਂ ਪਹਿਲਾਂ ਦਾ ਇਹ ਪ੍ਰੋਸੈਸ ਚੱਲਦਾ ਹੋਣ ਡਿਆ ਲਗਭਗ 1 ਸਾਲ ਪਹਿਲਾਂ ਮੇਰੇ ਸਰਪੰਚ ਬਣ ਤੋਂ ਫੇਰੋ ਖੋਖਿਆਂ ਦੇ ਅੰਗੇਸਟ ਕੁਝ ਲੋਕਾਂ ਨੇ ਬीडीपीओ ਸਾਹਿਬ ਨੂੰ ਦਰਖਾਸਤ ਦੇਤੀ ਬीडीपीओ ਸਾਹਿਬ ਨੇ ਮੌਕਾ ਵੇਖ ਕੇ ਉੱਤੇ ਸਟਾਪ ਕਰ ਦਿੱਤਾ ਜਿਉਂ ਦਾ ਤਿਉ ਉਦੋਂ ਤੇ ਲੈ ਕੇ ਸਟਾਪ ਲੱਗਾ ਹੋਇਆ ਇਹਨਾਂ ਨੇ ਆ ਹੁਣ 7ਵੇਂ ਮਹੀਨੇ ਦੇ ਵਿੱਚ ਥੋੜੀ ਜਿਹੀ ਹਿਲਜੁਲ ਕੀਤੀ ਕੋਈ ਥੋੜੀ ਬੋਦੀ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਕੁਝ ਹੋਰ ਫਿਰ ਸਾਨੂੰ ਪੰਚਾਇਤ ਦੇ ਰੂਪ ਵਿੱਚ ਉਹਨਾਂ ਦੇ ਧਿਆਨ 'ਚ ਲਿਆਉਣਾ ਪਿਆ ਕਿਉਂਕਿ ਜੇ ਅਸੀਂ ਨਹੀਂ ਲਿਆਉਂਦੇ ਉਹਨਾਂ ਦੇ ਧਿਆਨ ਦੇ ਵਿੱਚ ਪ੍ਰਸ਼ਾਸਨ ਦੇ ਫਿਰ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਕਰ ਦਿੰਦਾ ਤੁਹਾਨੂੰ ਪਤਾ ਹਰ ਪਿੰਡ ਵਿੱਚ ਆਪੋਜੀਸ਼ਨ ਧੜੇ ਹੁੰਦੇ ਆ ਉਹ ਜਾ ਕੇ ਦੱਸ ਦੇਣਗੇ ਜਦੋਂ ਉਹ ਦੱਸਣਗੇ ਫਿਰ ਆਪਣਾ ਵੀ ਨਹੀਂ ਬਚਾ ਹੁੰਦਾ ਇਸ ਕਰਕੇ ਸਾਨੂੰ ਜਿਹੜਾ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਪਿਆ ਤੇ ਪ੍ਰਸ਼ਾਸਨ ਨੇ ਉੱਤੇ ਕਾਰਵਾਈ ਕਰਦੇ ਹੋਏ ਉਹਦੇ ਬਿਲਕੁਲ ਹੀ ਕੁਝ ਵੀ ਨਾ ਕਰਨ ਦੇ ਜਿਹੜੇ ਆਰਡਰ ਦੇ ਦਿੱਤੇ ਤੇ ਉਹਨੂੰ ਬਾਕੀ ਦਾ ਆਪਣੇ ਉਸ ਹਿਸਾਬ ਦੇ ਨਾਲ ਵੇਖ ਲੈਣਗੇ ਕਿਦਾਂ ਕਰਨਾ ਸਰਪੰਚ ਸਾਹਿਬ ਜਿਵੇਂ ਇੱਥੇ ਪਹਿਲੇ ਪੁਰਾਣਾ ਮੰਦਿਰ ਸੀ ਸਾਰੇ ਪਿੰਡ ਦੇ ਲੋਕ ਆਉਂਦੇ ਸੀ ਤੇ ਜਿਹੜੇ ਕੁਝ ਲੋਕ ਬਾਹਰ ਲੈ ਗਏ ਨੇ ਮਤਲਬ ਉਹ ਕਮੇਟੀ ਆ ਜਾਂ ਕਿਉਂ ਇਦਾਂ ਹੋ ਰਿਹਾ ਵਾ ਇਹ ਮੰਦਿਰ ਕਿਉਂ ਨਹੀਂ ਖੁੱਲ ਰਿਹਾ ਉਹ ਕਮੇਟੀ ਕੁਛ ਨਹੀਂ ਗਈ ਉਹ ਕਮੇਟੀਾਂ ਵਿੱਚ ਪੰਜਾਂ ਚਾਰਾਂ ਬੰਦਿਆਂ ਦੀ ਬਣਾਈ ਹੋਈ ਆ ਬਾਕੀ ਜਿੰਨੀ ਸਾਰੇ ਰਵਦਾਸੀਆ ਭਾਈਚਾਰਾ ਜਾਂ ਜਿੰਨੇ ਵੀ ਮੰਦਰ ਵਿੱਚ ਆਉਣ ਵਾਲੇ ਸਾਰੇ ਇਸ ਪਾਸੇ ਨੇ ਜਿਹੜੇ ਲੋਕ ਸ਼ਾਂਤੀ ਚਾਹੁੰਦੇ ਆ ਉਹ ਐਸਡੀਐਮ ਸਾਹਿਬ ਨੇ ਖਲਵਾਇਆ ਵੀ ਆ ਕੇ ਮੌਕੇ ਤੇ ਪਰ ਉਹਨਾਂ ਨੇ ਫੇਰ ਇਹਨੂੰ ਹੌਲੀ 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 ਖੋਲਣਾ ਬੰਦ ਕਰ ਦਿੱਤਾ ਬਾਕੀ ਹੋਰ ਤੇ ਕੋਈ ਨਹੀਂ ਹੋ ਸਕਦਾ ਇਹਨੂੰ ਕੀ ਵਜ੍ਹਾ ਪੁਰਨੇ ਇਹ ਨਹੀਂ ਆ ਵੀ ਨਹੀਂ ਹੁੰਦੇ ਸਿਰਫ ਉੱਥੇ ਜਾਣ ਵਾਲੇ ਚੰਦ ਲੋਕ ਨੇ ਇੱਥੇ ਆਉਣ ਵਾਲੇ ਜਿਹੜੇ ਉਹ ਬਹੁ ਗਿਣਤੀ ਵਿੱਚ ਆ ਕਿਤਾ ਦੀ ਦਗਲ ਅੰਦਾਜ਼ੀ ਇਹ ਬਾਅਦ ਕੋਈ ਨਿਕਲਿਆ ਸਿੱਟਾ ਕੋਈ ਫੈਸਲਾ ਹੋ ਪਾਇਆ ਸਮਝਾਂ ਦੀ ਕੋਈ ਉਹ ਇਸ ਗੱਲ ਨੂੰ ਸਮਝਦੇ ਨਹੀਂ ਹੈਗੇ ਉਹ ਸਰਕਾਰ ਨੂੰ ਨਹੀਂ ਸਮਝਣ ਦੇ ਵੀ ਇਸ ਸਰਕਾਰ ਨੇ ਰੋਕ ਲਾਈ ਹੋਈ ਹੈ ਨਹੀਂ ਹੋ ਸਕਦਾ ਉਹ ਸਰਕਾਰ ਦੇ ਉਲਟ ਵੀ ਬੋਲੀ ਤੁਰੇ ਜਾਂਦੇ ਆ ਸਰਕਾਰ ਦੇ ਉਲਟ ਵੀ ਬੁਲਾਈ ਜਾਂਦੇ ਨੇ ਨਾਰੇ ਲਾਈ ਜਾਂਦੇ ਆ ਇਹ ਮੰਦਰ ਤਾਂ ਖੁੱਲਣਾ ਚਾਹੀਦਾ ਜੀ ਸਾਡੀ ਤੇ ਉਹ ਅਪੀਲ ਆ ਕਿ ਸਾਰੇ ਲੋਕਾਂ ਦਾ ਇੱਥੇ ਪੁਰਾਣਾ ਸਿਸਟਮ ਜੁੜਿਆ ਹੋਇਆ ਇੱਥੇ ਜੋ ਲੋਕਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਆ ਉਹਦਾ ਰੂੜੀਆਂ 'ਚ ਜਾ ਕੇ ਲੋਕੀ ਨਹੀਂ ਰਾਕੀ ਲਾਗੇ ਤੇ ਬੈਠਿਆ ਨਹੀਂ ਜਾਂਦਾ ਆਲੇ ਦੁਆਲੇ ਸਾਰੇ ਰੂੜੀ ਪਈ ਆ ਤੇ ਰੂੜੀਆਂ ਦੇ ਕਿਹੜੇ ਨੇ ਉਹ ਤਾਂ ਕਿਤੇ ਸਨ 552 ਤੋਂ ਪਹਿਲਾਂ ਦੇ ਜਾਂ ਇੱਥੇ ਜਦੋਂ ਕਿਤੇ ਚੱਕ ਵੰਡ ਹੋਈ ਆ ਉਸ ਵੇਲੇ ਉਹ ਕੁਰੇ ਕੱਟੇ ਗਏ ਹਾਂ ਕੁਰੇ ਕੱਟੇ ਗਏ ਤੇ ਕੁਰੇ ਕੱਟ ਕੇ ਲੋਕਾਂ ਨੂੰ ਰੂੜੀ ਮੰਦ ਲਾਉਣ ਲਈ ਮਿਲ ਗਏ ਉਥੋਂ ਜੇ ਮੈਨੂੰ ਕਹਿਣ ਕਿ ਉਹਨੂੰ ਕੋਈ ਇੱਧਰ ਉੱਧਰ ਚੇਂਜ ਕਰਨਾ ਤੇ ਮੇਰੇ ਵੱਸ ਦੀ ਗੱਲ ਵੀ ਨਹੀਂ ਆ ਗਈ ਕਿਉਂਕਿ ਕੁਝ ਲੋਕਾਂ ਨੇ ਜਿਨ੍ਹਾਂ ਨੇ ਮੱਲ ਲੈਣੇ ਆ ਜਾਂ ਇੱਧਰ ਉੱਧਰ ਕਰ ਦੇਣੇ ਆ ਤੇ ਉਹ ਰੂੜੀ ਕਿੱਥੇ ਸੁੱਟਣਗੇ ਉਹਨਾਂ ਨੂੰ ਥਾਂ ਕਿੱਥੇ ਦਵਾਂਗੇ ਇਸ ਵਾਸਤੇ ਜੋ ਸਾਨੂੰ ਇਹਨਾਂ ਨੇ ਅਪੀਲ ਕੀਤੀ ਆ ਅਹੀਂ ਪਹਿਲਾਂ ਤੇ ਵੇਖ ਲੈਣ ਕਿਉਂਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਪੈਸੇ ਦੇਣ ਨੂੰ ਸਹਿਮਤ ਆ 5-5 ਲੱਖ ਇੱਕ ਮਤਲਬ ਕਿ ਨਾਰਮਲ ਗ੍ਰਾਈ ਜਿਹੜੀ 10-15 ਲੱਖ ਰੁਪਈਆ ਹੋਣੀ ਹੋ ਸਕਦੀ ਆ ਕੁਝ ਮਿੰਟਾਂ ਦੇ ਵਿੱਚ ਜੇ ਲਾਗੇ ਥਾਂ ਲੈਣਾ ਹੋਵੇ ਫੇਰ ਵੀ ਨਹੀਂ ਹੋਏਗਾ ਤੇ ਜੋ ਇਹਨਾਂ ਭਰਾਵਾਂ ਨੇ ਅਪੀਲ ਕੀਤੀ ਆ ਪੰਚਾਇਤ ਨੂੰ ਪੰਚਾਇਤ ਆਪਣੇ ਤੋਂ ਉੱਚ ਅਧਿਕਾਰੀਆਂ ਦੇ ਸੰਪਰਕ ਵਿੱਚ ਗੱਲ ਕਰਕੇ ਉਹਨਾਂ ਦੇ ਖਿਆਲ ਵਿੱਚ ਲਿਆ ਕੇ ਜਰੂਰ ਸੋਚਾਂਗੇ ਸਾਡੇ ਕੋਲ ਥਾਂ ਹੈਗੇ ਨੇ ਚੰਗੇ ਚੰਗੇ ਅਸੀਂ ਸਾਫ਼ ਸੁਥਰਾ ਥਾਂ ਦਿਆਂਗੇ ਅਹੀਂ ਕੋਈ ਨਾ ਪਾਵੇ ਪਿੰਡ ਦੇ ਲੋਕ ਸ਼ਾਂਤੀ ਚਾਹੁੰਦੇ ਨੇ ਦੂਸਰਾ ਜਿਹੜੀ ਪੰਚਾਇਤ ਪਿੰਡ ਭਾਗੋ ਕਾਂਗ ਦੀ ਮੈਨੂੰ ਬਾਹਰ ਦੀ ਪੰਚਾਇਤਾਂ ਦਾ ਨਹੀਂ ਪਤਾ ਇੱਥੇ ਕੋਈ ਵੀ ਪੰਚ ਜਾਂ ਸਰਪੰਚ ਬਿਲਕੁਲ ਨਸ਼ੇ ਦਾ ਸੇਵਨ ਨਹੀਂ ਕਰਦਾ 24 ਘੰਟੇ ਸੋਫੀ ਨੇ ਬਿਲਕੁਲ ਜੋ ਕੋਈ ਲੋਕੀ ਆਪਣੇ ਵਾਸਤੇ ਦੱਸਣ ਦੇ ਨੇ ਉਹ ਪਤਾ ਨਹੀਂ ਉਹ ਆਪਣੇ ਵਾਸਤੇ ਸਹੀ ਦੱਸਦੇ ਜਾਂ ਗਲਤ ਦੱਸਦੇ ਉਹਨਾਂ ਨੂੰ ਪਤਾ ਹੋਏਗਾ ਪਰ ਸਰਪੰਚ ਜਾਂ ਪੰਚ ਕੋਈ ਬੰਦਾ ਬਿਲਕੁਲ ਨਸ਼ੇ ਦਾ ਸੇਵਨ ਨਹੀਂ ਕਰਦਾ ਸਾਰੇ ਦੇ ਸਾਰੇ ਗੁਰਦਾਰਾ ਸਾਹਿਬ ਜੁੜੇ ਹੁੰਦੇ ਆ ਸਾਰੇ ਜਿੱਥੇ ਵੀ ਕੋਈ ਪਿੰਡ ਵਿੱਚ ਸਮਾਗਮ ਹੁੰਦਾ ਸਾਰੀ ਸੰਗਤ ਉਥੇ ਇੱਕ ਭਾਈਚਾਰੇ ਦੇ ਤੌਰ ਤੇ ਪਹੁੰਚੀ ਹੁੰਦੀ ਹੈ ਕੋਈ ਕਿਹੇ ਵਿੱਚ ਵਿਤ ਘਰਾ ਨਹੀਂ ਹੈਗਾ ਇਸ ਵੇਲੇ ਸਾਡੇ ਪਿੰਡ ਦੇ ਵਿੱਚ ਸਿਰਫ ਇਹ 5-6 ਘਰਾਂ ਨੂੰ ਛੱਡ ਕੇ ਔਨਲੀ 5-6 ਘਰ ਨੇ ਜਿਸ ਵੇਲੇ ਸ਼ੁਰੂ ਵਿੱਚ ਤੁਰੇ ਹੀ ਇਹ ਚੀਜ਼ ਨੂੰ ਲੈ ਕੇ ਲਾਲਾ ਲਾਲਾ ਕਰਦੇ ਉਸ ਵੇਲੇ ਤਿੰਨ ਤਿੰਨ ਟਰਾਲੀਆਂ ਇਹ ਭਰ ਦਿੰਦੇ ਰਿਹਾ ਪਰ ਅੱਜ ਦੀ ਤਰੀਕ ਦੇ ਵਿੱਚ ਭਾਗੋ ਕਾਵੇਂ ਦੇ ਵਿੱਚ ਇਹਨਾਂ ਪੰਜਾਂ ਛਾਂ ਘਰਾਂ ਤੋਂ ਇਲਾਵਾ ਹੋਰ ਕੋਈ ਨਹੀਂ ਨਿਕਲਦਾ ਸੋ ਮੇਰੀ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਮੇਰੀ ਬਾਹਰਲੇ ਵੀਰਾਂ ਨੂੰ ਬੇਨਤੀ ਆ ਕਿ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਕਰਨੀ ਹੋਵੇ ਉਹ ਪਿੰਡ ਦੀ ਮੁੱਢਲੀ ਰਿਪੋਰਟ ਪਿੰਡ ਵਿੱਚ ਆ ਕੇ ਜਾਣ ਕੇ ਫੇਰ ਕਰਨ ਤੇ ਬਾਹਰਲੇ ਵੀਰ ਇਹਨਾਂ ਨੂੰ ਪੈਸੇ ਬੰਦ ਕਰ ਦੇਣ ਪਾਉਣੇ ਲੜਾਈ ਸਾਰੀ ਖਤਮ ਹੋ ਜਾਏਗੀ ਜੈ ਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ